ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਗੋਲੇ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਰੀਦਕੋਟ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਫਰੀਦਕੋਟ ਹੀ ਹੈ ਜੀ। ਵੱਡੇ ਪਿੰਡਾਂ ਦੇ ਵਿੱਚ ਦੋਸਤੋ ਇਸ ਪਿੰਡ ਦੀ ਗਿਣਤੀ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਂਦੇ ਰਹੀਦਾ। ਬਾਈ ਕੋਲੇ ਵਿਕਰੀ ਵਾਲੇ ਪਸ਼ੂ ਆਉਂਦੇ ਆ ਤੇ ਅੱਜ ਵੀ ਦੋਸਤੋ ਤਿੰਨ ਨਗ ਤੁਹਾਨੂੰ ਦਿਖਾ ਦੇਣੇ ਆ ਜੀ, ਫੋਰ ਸੇਲ ਹੈ, ਜਿਹਦੇ ਵਿੱਚ ਦੋ ਬੂਰੀਆਂ ਕੱਟੀਆਂ, ਇੱਕ ਨੀਲੀ ਰਾਵੀ ਹੈ ਜੀ। ਛੋਟੇ ਨਗ ਹੈ ਤਿੰਨੇ, ਠੀਕ ਹੈ ਜੀ। ਤੇ ਸਾਰੀ ਦੋਸਤੋ ਗੱਲਬਾਤ ਕਰਾ ਦੂੰਗਾ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਜਿਹੜਾ ਨਗ ਤੁਹਾਨੂੰ ਪਸੰਦ ਲੱਗੂ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਕੁਲਵੰਤ ਜੀ।
ਪਿੰਡ ਆਪਣਾ ਗੋਲੇ ਵਾਲਾ।
ਗੋਲੇ ਵਾਲਾ।
ਠੀਕ ਹੈ। ਅੱਛਾ, ਵਿਕਰੀ ਵਾਸਤੇ ਪਸ਼ੂ ਫਿਰ ਆਈ ਜਾਂਦੇ ਆ?
ਹਾਂਜੀ ਹਾਂਜੀ, ਵਿਕਰੀ ਵਾਸਤੇ।
ਠੀਕ ਹੈ। ਅੱਛਾ, ਤਿੰਨ ਨਗ ਆਏ ਆ, ਛੋਟੇ ਆ ਹਨਾ?
ਹਾਂ ਹਾਂ।
ਠੀਕ ਹੈ। ਅੱਛਾ, ਪਹਿਲੇ ਨੰਬਰ ਵਾਲੀ ਤੋਂ ਕਰੀਏ ਸ਼ੁਰੂ, ਖੋਲ ਲਿਆ ਇਹਨੂੰ। ਬੂਰੀ ਹੈ ਹਨਾ, ਇਹ ਨੀਲੀ ਰਾਵੀ ਚ ਹੈ?
ਹਾਂ ਹਾਂ, ਨੀਲੀ ਰਾਵੀ ਪੂਰੀ।
ਅੱਛਾ, ਅੱਖਾਂ ਉੱਖਾਂ ਚ ਹੈਗੇ ਜਵਾਬ ਇਹਦੇ?
ਹਾਂਜੀ, ਹੈਗਾ ਜੀ।
ਠੀਕ ਹੈ, ਲੋ ਦੋਸਤੋ ਅੱਖਾਂ ਚੈੱਕ ਕਰ ਲਿਓ ਜੀ। ਠੀਕ ਹੈ ਜੀ। ਬਾਕੀ ਮਾਰਕਿੰਗ ਤੁਸੀਂ ਆਪ ਹੀ ਜੱਜ ਕਰਨੀ ਹੈ। ਉਮਰ ਕਿੰਨੀ ਦੀ ਹੋਣੀ ਹੈ?
ਹਾਂਜੀ, 1 ਸਾਲ।
1 ਸਾਲ। ਠੀਕ ਹੈ ਦੋਸਤੋ, 1 ਸਾਲ ਉਮਰ ਹੈ ਜੀ। ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਹੈ ਜੀ। ਠੀਕ ਹੈ, ਢਾਂਚਾ ਦੋਸਤੋ ਚੰਗਾ। ਬਾਕੀ ਥੋੜੀ ਥੋੜੀ ਲਿੱਸੀਆਂ ਕੱਟੀਆਂ ਸਾਂਭਣ ਵਾਲੀਆਂ, ਜਦੋਂ ਸੇਵਾ ਹੋ ਗਈ ਤਾਂ ਸੋਹਣੀਆਂ ਤਿਆਰ ਹੋਣਗੀਆਂ। ਠੀਕ ਹੈ ਬਾਈ, ਲੈ ਚੱਲ ਲੈ ਚੱਲ, ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ। ਠੀਕ ਹੈ ਜੀ, ਤੋਰ ਫੇਰ ਕੇ ਤੁਹਾਨੂੰ ਸਾਰੀਆਂ ਹੀ ਦਿਖਾ ਦੇਣੀ ਹੈ ਕਿਉਂਕਿ ਅੰਦਾਜ਼ਾ ਹੋ ਜਾਂਦਾ। ਠੀਕ ਹੈ ਜੀ, ਲੋ ਦੋਸਤੋ ਦੇਖ ਲਿਓ। ਬਾਕੀ ਥਣ ਥੁਣ ਵੀ ਚਾਰੇ ਨਿਖੜਵੇ ਆ ਇਸ ਕੱਟੀ ਦੇ, ਤੇ ਥਣ ਸਾਰੀਆਂ ਦੇ ਬਹੁਤ ਸੋਹਣੇ ਆ। ਇਹ ਆ ਲਓ ਦੋਸਤੋ, ਚਾਰੇ ਥਣ ਨਿਖੜਵੇ ਆ ਜੀ। ਠੀਕ ਹੈ, ਮਾਰਕਿੰਗ ਤੁਸੀਂ ਆਪ ਹੀ ਚੈੱਕ ਕਰਨੀ ਹੈ। ਤੇ ਰੇਟ ਬਾਈ ਜੀ ਇਹਦਾ ਕੀ ਹੋਊਗਾ?
ਇਹਦਾ 19,000 ਹੈ ਜੀ।
19,000। ਮੂੰਹ ਕਰਾਈ ਮਾੜਾ ਜਿਹਾ ਇਹਨੂੰ। ਲੋ ਦੋਸਤੋ, ਅੱਖਾਂ ਤੁਹਾਨੂੰ ਚੈੱਕ ਕਰਾ ਦਿੰਦਾ ਜੀ। ਠੀਕ ਹੈ ਜੀ, ਦੇਖ ਲਿਓ। ਇਧਰਲੀ ਅੱਖ 'ਚ ਵੀ ਮਾੜਾ ਜਿਹਾ ਜਵਾਬ ਹੈਗਾ, ਪਰ ਵੀਡੀਓ 'ਚ ਤੁਹਾਨੂੰ ਨਾ ਦਿਸੇ, ਪਰ ਅੱਖੀ ਆ ਕੇ ਇੱਥੇ ਦੇਖੋਗੇ ਤਾਂ ਦਿਸਦਾ ਪਿਆ। ਠੀਕ ਹੈ, ਤੇ ਰੇਟ ਬਾਈ ਕੀ?
19,000 ਜੀ।
19,000। ਠੀਕ ਹੈ ਦੋਸਤੋ, 19,000 ਰੁਪਇਆ ਇਸ ਕੱਟੇ ਦੀ ਡਿਮਾਂਡ। ਠੀਕ ਹੈ। ਅੱਛਾ, ਦੂਜੇ ਨੰਬਰ ਵਾਲੀ ਵੀ ਖੋਲ ਲਿਆਈ। ਦੋਸਤੋ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਠੰਡ ਹੈਗੀ ਹੈ ਤੇ ਬਾਈ ਨੇ ਨਵਾਤੀਆਂ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰਨੀ ਵੀ ਇੱਕ ਥੋੜੀ ਜਿਹੀ ਹੈ ਤਾਂ ਇੱਕ ਤਾਂ ਲਿੱਸੀਆਂ ਤੇ ਇੱਕ ਠੰਡ ਆ, ਉਹਦੇ ਕਰਕੇ ਥੋੜੀਆਂ ਜਿਹੀਆਂ ਇਕੱਠੀਆਂ ਹੋਈਆਂ ਵੀ ਆ ਇਹ। ਠੀਕ ਹੈ, ਬਾਕੀ ਮਾਰਕਿੰਗ ਪੱਖੋਂ ਦੋਸਤੋ ਚੈੱਕ ਕਰ ਲਿਓ, ਇਹ ਵੀ ਕੱਟੀ ਸੋਹਣੀ ਹੈ। ਉਮਰ ਕਿੰਨੀ ਦੀ ਬਾਈ ਇਹ?
ਹਾਂਜੀ, 11 ਮਹੀਨੇ।
11 ਮਹੀਨੇ ਦੀ। ਠੀਕ ਹੈ ਦੋਸਤੋ, 11 ਮਹੀਨੇ ਉਮਰ ਹੈ ਜੀ। ਮਾਰਕਿੰਗ ਸੋਹਣੀ ਹੈ, ਸਿੰਗ ਸੁੰਗ ਸੋਹਣੇ। ਲੈ ਚੱਲ ਬਾਈ। ਬਾਕੀ ਲਿੱਸੀਆਂ ਥੋੜੀ ਥੋੜੀ ਆਪਾਂ ਨੂੰ ਦਿਸਦੀਆਂ ਹੀ ਪਈਆਂ, ਬਾਕੀ ਸਾਂਭ ਗਈਆਂ ਝੋਟੀਆਂ ਚੰਗੀਆਂ ਤਿਆਰ ਹੋ ਜਾਣਗੀਆਂ। ਤੇ ਰੇਟ ਬਾਈ ਇਹਦਾ ਕੀ ਹੈ?
17,000 ਹੈ ਜੀ।
17,000 ਰੁਪਇਆ ਦੋਸਤੋ ਨੀਲੀ ਰਾਵੀ ਨਸਲ ਵਾਲੀ ਕੱਟੀ ਦਾ ਰੇਟ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ। ਠੀਕ ਹੈ ਜੀ, ਤੇ ਥਣ ਥੁਣ ਇਸ ਕੱਟੀ ਦੇ ਵੀ ਸੋਹਣੇ।
ਇਹ ਆ ਲਓ ਦੋਸਤੋ, ਚਾਰੇ ਥਣ ਚੈੱਕ ਕਰ ਲਿਓ, ਠੀਕ ਹੈ। 17,000 ਰੇਟ?
ਹਾਂਜੀ ਹਾਂਜੀ।
17,000 ਰੁਪਇਆ ਦੋਸਤੋ ਇਸ ਕੱਟੀ ਦੀ ਡਿਮਾਂਡ, ਠੀਕ ਹੈ। ਬਾਕੀ ਤੁਹਾਨੂੰ ਪਸੰਦ ਆਊਗੀ ਤਾਂ ਤਸੱਲੀ ਕਰ ਲਿਓ, ਠੀਕ ਹੈ। ਇੱਕ ਤੀਜੇ ਨੰਬਰ ਤੇ ਬੂਰੀ ਕੱਟੀ ਹੈ, ਖੋਲ ਲੈ ਇਹਨੂੰ ਵੀ। ਕਿੰਨੇ ਟਾਈਮ ਦੀ ਹੋ ਗਈ ਇਹ?
ਹਾਂਜੀ, 11 ਕੁ ਮਹੀਨਿਆਂ ਦੀ ਹੈ ਜੀ।
11 ਮਹੀਨੇ ਦੀ?
ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਇਹ ਵੀ ਨੀਲੀ ਰਾਵੀ ਨਸਲ ਦੇ ਵਿੱਚ ਬੂਰੀ ਕੱਟੀ ਹੈ, ਠੀਕ ਹੈ। ਉਮਰ 11 ਮਹੀਨੇ ਹੈ ਤੇ ਢਾਂਚਾ ਦੋਸਤੋ ਇਸ ਕੱਟੀ ਦਾ ਵੀ ਸੋਹਣਾ ਹੈ, ਠੀਕ ਹੈ ਜੀ। ਮਾਰਕਿੰਗ ਚੈੱਕ ਕਰ ਲੈਣੀ ਜੀ, ਫੇਸ ਦੋਸਤੋ ਚੈੱਕ ਕਰ ਲਿਓ, ਠੀਕ ਹੈ ਜੀ। ਸਿੰਗ ਸੁੰਗ ਸੋਹਣੇ ਆ ਤਿੰਨਾਂ ਕੱਟੀਆਂ ਦੇ, ਬਸ ਇਹੀ ਹੈ ਵੀ ਥੋੜੀ ਥੋੜੀਆਂ ਲਿੱਸੀਆਂ ਜ਼ਰੂਰ ਹੈਗੀਆਂ, ਠੀਕ ਹੈ ਜੀ। ਬਾਕੀ ਕਮੀ ਪੇਸ਼ੀ ਵਾਲੀਆਂ ਨਹੀਂ ਹੈ, ਸੋਹਣੀਆਂ ਸੁਨੱਖੀਆਂ ਦੋਸਤੋ ਕੱਟੀਆਂ ਤਿਆਰ ਹੋਣ ਵਾਲੀਆਂ ਇਹ, ਠੀਕ ਹੈ। ਉਮਰ 11 ਮਹੀਨੇ ਤੇ ਬਾਈ ਰੇਟ ਇਹਦਾ ਕੀ ਹੋਊਗਾ?
19,000 ਹੈ ਜੀ।
19,000, ਠੀਕ ਹੈ ਦੋਸਤੋ। ਇਸ ਬੂਰੀ ਕੱਟੀ ਦਾ ਵੀ ਰੇਟ 19,000 ਰੁਪਿਆ। ਦੋਸਤੋ ਟੋਟਲ ਤੁਹਾਨੂੰ ਤਿੰਨ ਨਗ ਦਿਖਾਏ ਆ ਜੀ, ਜਿਹੜਾ ਨਗ ਤੁਹਾਨੂੰ ਜਚੂਗਾ ਜਾਂ ਪਸੰਦ ਆਊਗਾ ਉਹਦੀ ਤਸੱਲੀ ਦੋਸਤੋ ਤੁਸੀਂ ਆਪ ਕਰਨੀ ਆ ਕੇ, ਠੀਕ ਹੈ ਜੀ। ਰੇਟ ਜਿਹੜਾ ਦੋਸਤੋ ਬਾਈ ਨੇ ਦੱਸਿਆ ਇਹਦੇ ਵਿੱਚੋਂ ਵਾਧਾ ਘਾਟਾ ਮੌਕੇ ਤੇ ਹੋ ਜਾਊਗਾ ਜੀ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਭਾਈ।